ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਤੁਹਾਡਾ ਸਾਰਿਆਂ ਦਾ ਸਵਾਗਤ ਹੈ। 11 ਜਨਵਰੀ 2025 ਨੂੰ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਲਗਾਤਾਰ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਦੇ ਚਰਚੇ ਸੁਣਨ ਦੇ ਵਿੱਚ ਆ ਰਹੇ ਹਨ। ਭਾਜਪਾ ਨੂੰ ਛੱਡ ਕੇ ਬਾਕੀ ਤਿੰਨ ਪ੍ਰਮੁੱਖ ਧਿਰਾਂ ਦੇ ਵੱਲੋਂ ਆਪਣੇ ਆਪਣੇ ਉਮੀਦਵਾਰ ਵੀ ਐਲਾਨੇ ਜਾ ਚੁੱਕੇ ਹਨ ਤੇ ਉਹਨਾਂ ਵੱਲੋਂ ਲਗਾਤਾਰ ਪ੍ਰਚਾਰ ਵੀ ਕੀਤਾ ਜਾ ਰਿਹਾ ਸੀ। ਗਿੱਦੜਬਾਹਾ ਦੀ 1995 ਦੀ ਜ਼ਿਮਨੀ ਚੋਣ ਤੋਂ ਬਾਅਦ ਸ਼ਾਇਦ ਹੀ ਕਿਸੇ ਜ਼ਿਮਨੀ ਚੋਣ ਦੇ ਵਿੱਚ ਇੰਨੀ ਦਿਲਚਸਪੀ ਦਿਖਾਈ ਗਈ ਹੋਵੇ ਜਾਂ ਇੰਨੀ ਚਰਚਾ ਕਿਸੇ ਜ਼ਿਮਨੀ ਚੋਣ ਦੀ ਹੋਈ ਹੋਵੇ, ਜਿੰਨੀ ਕਿ ਇਸ ਸੀਟ ਦੀ ਹੋ ਰਹੀ ਹੈ। ਹੋਵੇ ਵੀ ਕਿਉਂ ਨਾ, ਜਿਸ ਤਰ੍ਹਾਂ ਕਿਹਾ ਜਾ ਰਿਹਾ ਹੈ ਕਿ ਸਾਰੀਆਂ ਹੀ ਧਿਰਾਂ ਦਾ ਵਕਾਰ ਦਾਅ ਤੇ ਲੱਗਿਆ ਹੋਇਆ ਹੈ। ਹਰ ਕਦਮ, ਹਰ ਮੂਵ ਨੂੰ ਜ਼ਿਮਨੀ ਚੋਣ ਦੇ ਨਾਲ ਜੋੜ ਕੇ ਹੀ ਦੇਖਿਆ ਜਾ ਰਿਹਾ ਹੈ। ਲੰਮੇ ਸਮੇਂ ਦੀਆਂ ਅਟਕਲਾਂ ਤੋਂ ਬਾਅਦ ਅੱਜ ਆਖਰਕਾਰ ਐਲਾਨ ਹੋ ਹੀ ਗਿਆ ਹੈ 19 ਜੂਨ ਦੀ ਤਰੀਕ ਦਾ, ਜਦੋਂ ਇਸ ਸੀਟ ਦੇ ਉੱਤੇ ਵੋਟਾਂ ਪੈਣਗੀਆਂ। ਸੋ 19 ਜੂਨ ਨੂੰ ludhiana west ਦੀ ਜ਼ਿਮਨੀ ਚੋਣ ਦੀ ਤਰੀਕ ਐਲਾਨ ਦਿੱਤੀ ਗਈ ਹੈ। 19 ਜੂਨ ਨੂੰ ਵੋਟਾਂ ਪੈਣਗੀਆਂ ਅਤੇ 23 ਜੂਨ ਨੂੰ ਇਹਦੇ ਨਤੀਜੇ ਜਿਹੜੇ ਨੇ ਉਹ ਐਲਾਨ ਦਿੱਤੇ ਜਾਣਗੇ। ਉਮੀਦਵਾਰਾਂ ਅਤੇ ਪਾਰਟੀਆਂ ਦੀ ਚਰਚਾ ਸ਼ੁਰੂ ਕਰਨ ਤੋਂ ਪਹਿਲਾਂ ਇਸ ਸੀਟ ਦੇ ਪਿਛੋਕੜ ਤੇ ਥੋੜ੍ਹੀ ਬਹੁਤ ਝਾਤ ਮਾਰਦੇ ਹਾਂ ਕਿ ਹੁਣ ਤੱਕ ਕੀ ਹੁੰਦਾ ਆਇਆ ਹੈ। 2022 ਦੇ ਵਿੱਚ ਆਪ ਦੇ ਗੋਗੀ 40,443 ਵੋਟਾਂ ਲੈ ਕੇ ਜਿੱਤਦੇ ਹਨ ਅਤੇ ਉਸ ਸਮੇਂ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ 32,931 ਵੋਟਾਂ ਲੈ ਕੇ ਦੂਜੇ ਸਥਾਨ ਤੇ ਰਹੇ। ਬੀਜੇਪੀ ਨੂੰ 28,107 ਵੋਟਾਂ ਮਿਲੀਆਂ ਤੇ ਬੀਜੇਪੀ ਤੀਸਰੇ ਸਥਾਨ ਤੇ ਰਹੀ ਅਤੇ ਅਕਾਲੀ ਦਲ ਨੂੰ 10,072 ਵੋਟਾਂ ਮਿਲੀਆਂ ਤੇ ਅਕਾਲੀ ਦਲ ਚੌਥੇ ਸਥਾਨ ਤੇ ਰਹੇ। ਇੱਕ ਆਜ਼ਾਦ ਉਮੀਦਵਾਰ ਸੀ ਤਰੁਣ ਜੈਨ ਬਾਵਾ, ਉਹ 3831 ਵੋਟਾਂ ਲੈ ਕੇ ਜਾਣ ਦੇ ਵਿੱਚ ਸਫਲ ਹੋਏ ਤੇ ਬਲਵਿੰਦਰ ਸੇਖੋਂ ਨੂੰ 453 ਵੋਟਾਂ ਮਿਲੀਆਂ ਸੀ, ਉਹ ਵੀ ਆਜ਼ਾਦ ਉਮੀਦਵਾਰ ਇੱਥੋਂ ਖੜੇ ਹੋਏ ਸੀ। ਇਸ ਤੋਂ ਪਹਿਲਾਂ 2017 ਦੇ ਵਿੱਚ ਕਾਂਗਰਸ ਦੇ ਆਸ਼ੂ ਜਿਹੜੇ ਨੇ ਉਹੀ 66,627 ਵੋਟਾਂ ਲੈ ਕੇ ਇਸ ਸੀਟ ਤੋਂ ਜਿੱਤੇ ਸਨ। ਉਦੋਂ ਬੀਜੇਪੀ ਨੂੰ 22,620 ਵੋਟਾਂ ਮਿਲੀਆਂ ਸੀ। ਇਸੇ ਤਰ੍ਹਾਂ ਹੀ 2012 ਦੀ ਜੇ ਆਪਾਂ ਗੱਲ ਕਰਦੇ ਹਾਂ, ਉਦੋਂ ਵੀ ਭਾਰਤ ਭੂਸ਼ਣ ਆਸ਼ੂ ਹੀ ਇਸ ਸੀਟ ਤੋਂ ਜਿੱਤੇ ਸੀ, ਲੇਕਿਨ ਉਦੋਂ ਵੋਟਾਂ ਦੀ ਗਿਣਤੀ 69,125 ਵੋਟਾਂ ਸੀ ਤੇ ਉਸ ਸਮੇਂ ਬੀਜੇਪੀ ਨੂੰ 23,203 ਵੋਟਾਂ ਜਿਹੜੀਆਂ ਨੇ ਉਹ ਮਿਲੀਆਂ ਸੀ।
ਲੇਕਿਨ ਅੱਜ ਦੇ ਹਾਲਾਤ ਜਿਹੜੇ ਨੇ ਉਹ ਪਹਿਲਾਂ ਨਾਲੋਂ ਬਿਲਕੁਲ ਬਦਲੇ ਹੋਏ ਨੇ, ਬਿਲਕੁਲ ਵੱਖਰੇ ਨੇ। ਤੇ ਇਹਨਾਂ ਬਦਲੇ ਹਾਲਾਤਾਂ ਦੇ ਵਿੱਚ ਕਿਸ ਪਾਰਟੀ ਦੀ ਕੀ ਸਥਿਤੀ ਹੈ, ਕਿਹੜਾ ਉਮੀਦਵਾਰ ਕਿਸ ਪੋਜੀਸ਼ਨ ਦੇ ਉੱਤੇ ਖੜਾ ਹੈ, ਕਿਸ ਤਰੀਕੇ ਦੀ ਲੜਾਈ ਹੋਣੀ ਹੈ, ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਮਝਦੇ ਹਾਂ ਕਿ ਕੀ ਹੋ ਸਕਦਾ ਹੈ ਤੇ ਜੋ ਕੁਝ ਵੀ ਹੋ ਸਕਦਾ ਹੈ ਉਸ ਦੇ ਮਾਇਨੇ ਕੀ ਨਿਕਲਣਗੇ। ਸਭ ਤੋਂ ਪਹਿਲਾਂ ਗੱਲ ਜਿਹੜੀ ਹੈ ਸੱਤਾ ਧਿਰ ਦੀ ਕਰਦੇ ਹਾਂ, ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ। ਆਮ ਆਦਮੀ ਪਾਰਟੀ 2022 ਦੇ ਵਿੱਚ ਲੈਂਡ ਸਲਾਈਡ ਵਿਕਟਰੀ ਜਿਹਨੂੰ ਕਹਿੰਦੇ ਆ, ਹੂੰਝਾ ਫੇਰ ਜਿੱਤ ਹੋਈ ਸੀ 92 ਐਮਐਲਏਆਂ ਦੇ ਨਾਲ, ਲੇਕਿਨ ਹੁਣ ਸਥਿਤੀ ਉਸ ਤਰ੍ਹਾਂ ਦੀ ਨਹੀਂ ਹੈ। ਜਿਹੜੀ ਵੇਵ 2022 ਦੀਆਂ ਚੋਣਾਂ ਵੇਲੇ ਸੀ ਜਾਂ ਜਿਹੜੇ ਬਦਲਾਅ ਦੀਆਂ ਗੱਲਾਂ ਉਦੋਂ ਹੁੰਦੀਆਂ ਸੀ, ਹੁਣ ਉਹ ਬਦਲਾਅ ਫਿੱਕਾ ਪੈ ਗਿਆ ਹੈ। ਇਹ ਕਿਹਾ ਜਾਂਦਾ ਹੈ ਕਿ ਜਿਹੜੀ ਬਦਲਾਅ ਦੀ ਉਮੀਦ ਲੋਕਾਂ ਨੂੰ ਸੀ, ਉਹ ਉਸ ਤਰੀਕੇ ਦਾ ਬਦਲਾਅ ਦੇਖਣ ਨੂੰ ਨਹੀਂ ਮਿਲਿਆ ਤੇ ਕਈ ਲੋਕ ਜਿਹੜੇ ਨੇ, ਵੱਡੀ ਗਿਣਤੀ ਦੇ ਵਿੱਚ ਲੋਕ ਇਸ ਬਦਲਾਅ ਤੋਂ ਨਿਰਾਸ਼ ਦੱਸੇ ਜਾਂਦੇ ਨੇ, ਇਹ ਵੀ ਕਿਹਾ ਜਾ ਰਿਹਾ ਹੈ। ਹੁਣ ਇਹਦੇ ਵਿੱਚ ਕਿੰਨਾ ਸੱਚ ਹੈ, ਕਿੰਨਾ ਝੂਠ ਹੈ, ਉਹ ਤਾਂ ਜ਼ਿਮਨੀ ਚੋਣ ਦੇ ਨਤੀਜਿਆਂ ਤੋਂ ਹੀ ਪਤਾ ਚੱਲੇਗਾ। ਪਰ ਸੋਸ਼ਲ ਮੀਡੀਆ ਤੇ ਜਿਹੜੇ ਚੈਨਲ ਚਲਾਏ ਜਾ ਰਹੇ ਨੇ ਜਾਂ ਜਿਹੜੇ ਪੱਤਰਕਾਰ ਬੁੱਧੀਜੀਵੀ ਉੱਥੇ ਗੱਲ ਕਰਦੇ ਨੇ, ਉਹਨਾਂ ਦੇ ਵਿੱਚੋਂ ਮੈਜੋਰਿਟੀ ਦਾ ਇਹੀ ਕਹਿਣਾ ਹੈ ਕਿ ਲੋਕਾਂ ਨੂੰ ਜਿਸ ਤਰੀਕੇ ਦੀ ਉਮੀਦ ਸੀ ਕਿ ਜੋ ਬਦਲਾਅ ਆਏਗਾ, ਜੋ ਕਰਪਸ਼ਨ ਦੇ ਖਿਲਾਫ ਲੜਾਈ ਹੋਏਗੀ, ਲੜੀ ਜਾਏਗੀ, ਉਹ ਸਾਰਾ ਕੁਝ ਨਹੀਂ ਹੋਇਆ। ਇਹ ਪਾਰਟੀ ਵੀ ਹੌਲੀ-ਹੌਲੀ ਉਹ ਪੁਰਾਣੀਆਂ ਪਾਰਟੀਆਂ ਦੀ ਤਰ੍ਹਾਂ ਹੀ ਬਿਹੇਵ ਕਰ ਰਹੀ ਹੈ, ਜਿਸ ਤਰ੍ਹਾਂ ਪੁਰਾਣੀਆਂ ਪਾਰਟੀਆਂ ਜਿਸ ਤੋਂ ਲੋਕ ਦੁਖੀ ਹੋ ਕੇ ਇੱਕ ਨਵਾਂ ਬਦਲਾਅ ਲੈ ਕੇ ਆਏ ਸੀ, ਉਹਨਾਂ ਵਰਗੀ ਹੀ ਇਹ ਪਾਰਟੀ ਹੁੰਦੀ ਜਾ ਰਹੀ ਹੈ, ਇਹ ਲੋਕਾਂ ਤੋਂ ਸੁਣਨ ਨੂੰ ਮਿਲਿਆ। ਇੱਕ ਹੋਰ ਵੱਡਾ ਫੈਕਟਰ ਹੈ ਕਿ ਗੋਗੀ ਦੀ ਮੌਤ ਤੋਂ ਬਾਅਦ ਵੀ ਆਮ ਆਦਮੀ ਪਾਰਟੀ ਨੇ ਸਿੰਪਥੀ ਲੈਣ ਦੇ ਲਈ ਕੋਸ਼ਿਸ਼ ਨਹੀਂ ਕੀਤੀ, ਉਹਨਾਂ ਦੀ ਪਤਨੀ ਨੂੰ ਟਿਕਟ ਨਹੀਂ ਦਿੱਤੀ, ਉਹਨਾਂ ਦੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਟਿਕਟ ਨਹੀਂ ਦਿੱਤੀ। ਆਮ ਤੌਰ ਤੇ ਇਹ ਦੇਖਿਆ ਜਾਂਦਾ ਹੈ ਕਿ ਜਦੋਂ ਵੀ ਕਿਸੇ ਸਿਟਿੰਗ ਐਮਐਲਏ ਦੀ ਜਾਂ ਕਿਸੇ ਸਿਟਿੰਗ ਐਮਪੀ ਦੀ ਮੌਤ ਹੋ ਜਾਵੇ ਤਾਂ ਉਸ ਸੀਟ ਤੋਂ ਉਹਨਾਂ ਦੇ ਪਰਿਵਾਰ ਦੇ ਹੀ ਕਿਸੇ ਮੈਂਬਰ ਨੂੰ ਚੋਣਾਂ ਲੜਾਈਆਂ ਜਾਂਦੀਆਂ ਨੇ। ਜਿਹੜੀ ਹਮਦਰਦੀ ਹੁੰਦੀ ਹੈ ਲੋਕਾਂ ਦੀ, ਉਹ ਵੋਟਾਂ ਦੇ ਵਿੱਚ ਬਦਲਦੀ ਹੈ ਤੇ ਉਹ ਅਕਸਰ ਜਿੱਤ ਜਾਂਦੇ ਨੇ। ਇਹ ਬਹੁਤ ਵਾਰ ਦੇਖਣ ਨੂੰ ਮਿਲਿਆ ਹੈ, ਕੋਈ ਵੀ ਪਾਰਟੀ ਹੋਵੇ, ਆਮ ਤੌਰ ਤੇ ਇਹੀ ਹੁੰਦਾ ਹੈ ਕਿ ਜਦੋਂ ਵੀ ਕਿਸੇ ਦੀ ਮੌਤ ਹੁੰਦੀ ਹੈ, ਉਸ ਦੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਹੀ ਟਿਕਟ ਦਿੱਤੀ ਜਾਂਦੀ ਹੈ ਤੇ ਉਹ ਸਿੰਪਥੀ ਜਿਹੜੀ ਹੈ, ਉਹ ਹਮਦਰਦੀ ਜਿਹੜੀ ਹੈ ਵੋਟਾਂ ਦੀ ਵਿੱਚ ਤਬਦੀਲ ਕਰਾ ਕੇ ਉਹ ਸੀਟ ਜਿੱਤ ਲਈ ਜਾਂਦੀ ਹੈ। ਲੇਕਿਨ ਆਮ ਆਦਮੀ ਪਾਰਟੀ ਵੱਲੋਂ ਇਸ ਤਰ੍ਹਾਂ ਨਹੀਂ ਕੀਤਾ ਗਿਆ। ਲੇਕਿਨ ਇੱਥੇ ਇਹ ਜ਼ਿਕਰ ਕਰਨਾ ਵੀ ਬਣਦਾ ਹੈ ਕਿ ਉਹਨਾਂ ਨੇ ਉਸ ਪਰਿਵਾਰ ਨੂੰ ਨਾਰਾਜ਼ ਨਹੀਂ ਕੀਤਾ, ਉਹ ਪਰਿਵਾਰ ਆਮ ਆਦਮੀ ਪਾਰਟੀ ਨਾਲੋਂ ਟੁੱਟਿਆ ਨਹੀਂ ਹੈ। ਗੋਗੀ ਦੀ ਪਤਨੀ ਨੂੰ ਇੱਕ ਚੇਅਰਮੈਨੀ ਦੇ ਦਿੱਤੀ ਗਈ ਸੀ ਸੂਬੇ ਦੀ ਏਜੰਸੀ ਦੀ, ਤੇ ਉਸ ਦਾ ਐਲਾਨ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਸੰਜੀਵ ਅਰੋੜਾ, ਉਹਨਾਂ ਵੱਲੋਂ ਹੀ ਕੀਤਾ ਗਿਆ ਕਿ ਹਾਂ, ਇਹਨਾਂ ਨੂੰ ਚੇਅਰਮੈਨੀ ਦੇ ਦਿੱਤੀ ਗਈ ਹੈ। ਤੇ ਉਹਨਾਂ ਦੇ ਬੇਟੇ ਨੇ ਜਿਹੜੇ, ਉਹ ਵੀ ਇਹ ਪਬਲਿਕ ਫੋਰਮਸ ਤੇ ਐਲਾਨ ਕਰ ਚੁੱਕੇ ਨੇ ਕਿ ਅਸੀਂ ਇਹਨਾਂ ਦੇ ਨਾਲ ਹਾਂ ਤੇ ਇਹਨਾਂ ਦੀ ਕੈਂਪੇਨ ਦੇ ਵਿੱਚ ਵੀ ਹਿੱਸਾ ਬਣੇ ਹੋਏ ਨੇ। ਸਵਰਾਜ ਗੋਗੀ ਉਹਨਾਂ ਦਾ ਨਾਮ ਹੈ ਤੇ ਉਹ ਵੀ ਸੰਜੀਵ ਅਰੋੜਾ ਦੇ ਨਾਲ ਹੀ ਦੇਖੇ ਗਏ ਨੇ। ਸੋ ਇੱਕ ਤਰੀਕੇ ਨਾਲ ਜਿਹੜਾ ਟੁੱਟ ਭੱਜ ਹੁੰਦੀ ਹੈ, ਜਿਹੜਾ ਵਿਦਰੋਹ ਹੁੰਦਾ ਹੈ, ਨਾਰਾਜ਼ਗੀ ਹੁੰਦੀ ਹੈ, ਉਹ ਆਮ ਆਦਮੀ ਪਾਰਟੀ ਨੂੰ ਦੇਖਣ ਨੂੰ ਨਹੀਂ ਮਿਲੀ। ਉਸ ਪੱਖੋਂ ਇਸ ਪਾਰਟੀ ਦਾ ਬਚਾਅ ਹੋ ਗਿਆ। ਹੁਣ ਆਮ ਆਦਮੀ ਪਾਰਟੀ ਨੇ ਉਮੀਦਵਾਰ ਐਲਾਨਣ ਦੇ ਵਿੱਚ ਸਭ ਤੋਂ ਤੇਜ਼ੀ ਦਿਖਾਈ, ਸਭ ਤੋਂ ਕਾਹਲੀ ਦਿਖਾਈ। ਫਰਵਰੀ ਦੇ ਵਿੱਚ ਹੀ ਸੰਜੀਵ ਅਰੋੜਾ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ। ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ ਮੈਂਬਰ ਨੇ, ਐਮਪੀ ਨੇ। ਤੇ ਜਦੋਂ ਰਾਜ ਸਭਾ ਦੇ ਐਮਪੀ ਨੂੰ ਐਮਐਲਏ ਦੀਆਂ ਚੋਣਾਂ ਦੇ ਵਿੱਚ ਉਤਾਰਿਆ ਗਿਆ ਤਾਂ ਨਾਲ ਹੀ ਇਹ ਚਰਚਾ ਸ਼ੁਰੂ ਹੋ ਗਈ ਕਿ ਜਦੋਂ ਉਹ ਜਿੱਤਣਗੇ ਤੇ ਉਹ ਜਿੱਤਣ ਦੇ ਹਾਲਾਤ ਦੇ ਵਿੱਚ ਉਹਨਾਂ ਦੀ ਸੀਟ ਦੇ ਉੱਪਰ ਰਾਜ ਸਭਾ ਕੌਣ ਜਾਏਗਾ। ਅਟਕਲਾਂ ਬਹੁਤ ਲੱਗੀਆਂ। ਇਹ ਵੀ ਕਿਹਾ ਗਿਆ ਕਿ ਅਰਵਿੰਦ ਕੇਜਰੀਵਾਲ ਉੱਥੋਂ ਰਾਜ ਸਭਾ ਜਾਣਾ ਚਾਹੁੰਦੇ ਨੇ, ਇਸ ਕਰਕੇ ਸੰਜੀਵ ਅਰੋੜਾ ਨੂੰ ਇੱਥੋਂ ਟਿਕਟ ਦਿੱਤੀ ਗਈ ਹੈ। ਇੱਥੋਂ ਤੱਕ ਵੀ ਕਿਹਾ ਗਿਆ ਕਿ ਸੰਜੀਵ ਅਰੋੜਾ ਨੂੰ ਜਿੱਤਣ ਦੀ ਸੂਰਤ ਦੇ ਵਿੱਚ ਨਾਲ ਦੀ ਨਾਲ ਮੰਤਰੀ ਵੀ ਬਣਾ ਦਿੱਤਾ ਜਾਵੇਗਾ। ਇਹ ਸੌਦਾ ਹੋਇਆ ਹੈ, ਇਹ ਡੀਲ ਹੋਈ ਹੈ ਕਿ ਤੁਹਾਨੂੰ ਪੰਜਾਬ ਦੇ ਵਿੱਚ ਮੰਤਰੀ ਬਣਾਵਾਂਗੇ, ਤੁਸੀਂ ਰਾਜ ਸਭਾ ਦੀ ਸੀਟ ਖਾਲੀ ਕਰ ਦੇਵੋ ਤਾਂ ਕਿ ਉੱਥੋਂ ਕੇਜਰੀਵਾਲ ਨੂੰ ਰਾਜ ਸਭਾ ਭੇਜਿਆ ਜਾਵੇ। ਇਹਦੇ ਨਾਲ ਨਾਲ ਮਨੀਸ਼ ਸਿਸੋਦੀਆ ਦਾ ਨਾਮ ਵੀ ਕਈ ਵਾਰ ਚਰਚਾ 'ਚ ਆਇਆ ਕਿ ਕੇਜਰੀਵਾਲ ਸ਼ਾਇਦ ਆਪ ਨਾ ਜਾਣ, ਮਨੀਸ਼ ਸਿਸੋਦੀਆ ਨੂੰ ਰਾਜ ਸਭਾ ਭੇਜ ਦਿੱਤਾ ਜਾਵੇ। ਇਹ ਸਾਰੀਆਂ ਅਟਕਲਾਂ ਲੱਗੀਆਂ ਨੇ, ਹੁਣ ਵੀ ਲੱਗ ਰਹੀਆਂ ਨੇ। ਇਹ ਚਰਚਾ ਬਹੁਤ ਕੀਤੀ ਜਾ ਰਹੀ ਹੈ। ਇਸੇ ਲਈ ਇਹ ਕਿਹਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਲਈ ਇਹ ਸੀਟ ਜਿਹੜੀ ਹੈ ਬਹੁਤ ਮਹੱਤਵਪੂਰਨ ਹੈ, ਜਿੱਤਣੀ ਬਹੁਤ ਜ਼ਰੂਰੀ ਹੈ। ਉਹਨਾਂ ਦਾ ਵਕਾਰ ਦਾਅ ਤੇ ਲੱਗਿਆ ਹੈ, ਕਿਉਂਕਿ ਇਹ ਸੀਟ ਜਿੱਤਣ ਦੇ ਨਾਲ ਹੀ ਰਾਜ ਸਭਾ ਦੀ ਸੀਟ ਖਾਲੀ ਹੋਵੇਗੀ, ਜਿੱਥੋਂ ਉਹਨਾਂ ਦੇ ਕਨਵੀਨਰ ਨੇ ਆਪ ਜਾਣਾ ਹੈ ਰਾਜ ਸਭਾ ਦੇ ਵਿੱਚ। ਇਸੇ ਕਰਕੇ, ਇਸੇ ਚਰਚਾ ਕਰਕੇ ਜੋ ਕੁਝ ਵੀ ਆਮ ਆਦਮੀ ਪਾਰਟੀ ਵੱਲੋਂ ਬੀਤੇ ਦਿਨਾਂ ਦੇ ਵਿੱਚ ਕੀਤਾ ਗਿਆ ਹੈ ਜਾਂ ਬੀਤੇ ਮਹੀਨਿਆਂ ਦੇ ਵਿੱਚ ਕੀਤਾ ਗਿਆ ਹੈ, ਹਰ ਫੈਸਲਾ, ਹਰ ਗਤੀਵਿਧੀ ਜਿਹੜੀ ਹੈ ਉਸ ਨੂੰ ਇਸ ਜ਼ਿਮਨੀ ਚੋਣ ਦੇ ਨਾਲ ਜੋੜ ਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ। ਭਾਵੇਂ ਉਹ ਕਿਸਾਨ ਮੋਰਚੇ ਨੂੰ ਖਤਮ ਕਰਨਾ ਹੋਵੇ, ਜੋ ਕਿ ਮਾਰਚ ਦੇ ਵਿੱਚ ਹੋਇਆ। ਇਹ ਕਿਹਾ ਗਿਆ ਕਿ ਲੁਧਿਆਣੇ ਦੇ ਵਪਾਰੀਆਂ ਨੂੰ ਜਿਹੜਾ ਖੁਸ਼ ਕਰਨ ਦੇ ਵਾਸਤੇ ਇਹ ਸਾਰਾ ਕੁਝ ਕੀਤਾ ਗਿਆ ਹੈ, ਕਿਉਂਕਿ ਵਪਾਰੀ ਧੜਾ ਲੁਧਿਆਣੇ ਦਾ ਨਾਰਾਜ਼ ਸੀ, ਕਿਉਂਕਿ ਉਹਨਾਂ ਦਾ ਵਪਾਰ ਇਸ ਮੋਰਚੇ ਕਰਕੇ ਇਫੈਕਟ ਹੋ ਰਿਹਾ ਸੀ, ਰਸਤੇ ਰੁਕੇ ਹੋਏ ਸੀ, ਹਾਈਵੇ ਰੁਕੀਆਂ ਹੋਈਆਂ ਸੀ, ਬਹੁਤ ਘਾਟਾ ਪੈ ਰਿਹਾ ਸੀ ਤੇ ਉਹਨਾਂ ਨੂੰ ਖੁਸ਼ ਕਰਨ ਵਾਸਤੇ ਹੀ ਇਹ ਮੋਰਚਾ ਖਤਮ ਕੀਤਾ ਗਿਆ ਹੈ। ਰਮਨ ਅਰੋੜਾ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ, ਉਹਨਾਂ ਦੀ ਗ੍ਰਿਫਤਾਰੀ ਜੋ ਕੋਈ ਕਰਪਸ਼ਨ ਦੇ ਚਾਰਜਿਸ ਵਿੱਚ ਹੋਈ ਹੈ, ਉਸ ਨੂੰ ਵੀ ਲੁਧਿਆਣਾ ਜ਼ਿਮਨੀ ਚੋਣ ਦੇ ਨਾਲ ਹੀ ਜੋੜ ਕੇ ਦੇਖਿਆ ਜਾ ਰਿਹਾ ਹੈ। ਇਹ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਗ੍ਰਿਫਤਾਰੀ ਵੀ ਤਾਂ ਹੋਈ ਹੈ ਤਾਂ ਕਿ ਲੁਧਿਆਣੇ ਦੇ ਲੋਕਾਂ ਦੀ ਯਾਦ ਤਾਜ਼ਾ ਕਰਵਾਈ ਜਾਵੇ ਕਿ ਆਮ ਆਦਮੀ ਪਾਰਟੀ ਕਰਪਸ਼ਨ ਦੇ ਖਿਲਾਫ ਜਿਹੜੀ ਲੜਾਈ ਲੜ ਰਹੀ ਹੈ, ਉਹਦੇ ਵਿੱਚ ਕਿੰਨੀ ਸੁਹਿਰਦ ਹੈ। ਆਪਣੇ ਐਮਐਲਏ ਨੂੰ, ਆਪਣੇ ਮੰਤਰੀਆਂ ਨੂੰ ਵੀ ਨਹੀਂ ਬਖਸ਼ਿਆ ਜਾਂਦਾ। ਇਸ ਵਾਸਤੇ ਹੀ ਇਹ ਗ੍ਰਿਫਤਾਰੀ ਹੋਈ ਹੈ। ਇਹ ਸਾਰਾ ਢੋਂਗ ਰਚਿਆ ਗਿਆ ਹੈ, ਇਹ ਨਾਟਕ ਖੇਡਿਆ ਗਿਆ ਹੈ, ਇਹ ਵਿਰੋਧੀ ਧਿਰਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਹਨ। ਚਾਹੇ ਯੁੱਧ ਨਸ਼ਿਆਂ ਵਿਰੁੱਧ ਦੀ ਇਹ ਸਮਾਗਮ ਹੋਣ, ਰੈਲੀਆਂ ਹੋਣ ਜੋ ਕਿ ਲੁਧਿਆਣੇ ਦੇ ਵਿੱਚ ਰੱਖੇ ਗਏ, ਜਿਨ੍ਹਾਂ ਵਿੱਚ ਅਰਵਿੰਦ ਕੇਜਰੀਵਾਲ ਵੱਲੋਂ ਵੀ ਸ਼ਿਰਕਤ ਕੀਤੀ ਗਈ, ਉਹਨਾਂ ਸਾਰਿਆਂ ਨੂੰ ਵੀ ਇਸ ਲੁਧਿਆਣੇ ਦੀ ਜ਼ਿਮਨੀ ਚੋਣ ਦੇ ਨਾਲ ਹੀ ਜੋੜ ਕੇ ਦੇਖਿਆ ਜਾ ਰਿਹਾ ਸੀ। ਗੱਲ ਛੱਡੋ, ਸਰਕਾਰ ਕੁਝ ਵੀ ਫੈਸਲਾ ਕਰਦੀ ਹੈ, ਕੁਝ ਵੀ ਕਾਰਵਾਈ ਕਰਦੀ ਹੈ, ਉਸ ਨੂੰ ਇਸ ਜ਼ਿਮਨੀ ਚੋਣ ਦੇ ਨਾਲ ਹੀ ਜੋੜ ਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਹ ਸਾਰਾ ਕੁਝ ਵੋਟਾਂ ਵਾਸਤੇ ਕੀਤਾ ਜਾ ਰਿਹਾ ਹੈ ਤਾਂ ਕਿ ਲੁਧਿਆਣੇ ਦੀ ਜ਼ਿਮਨੀ ਚੋਣ ਆਮ ਆਦਮੀ ਪਾਰਟੀ ਜਿੱਤ ਸਕੇ। ਸੋ ਆਮ ਆਦਮੀ ਪਾਰਟੀ ਲਈ ਇਸ ਲੁਧਿਆਣੇ ਦੀ ਜ਼ਿਮਨੀ ਚੋਣ ਦੇ ਵਿੱਚ ਜਿੱਤਣਾ ਕਿੰਨਾ ਕੁ ਜ਼ਰੂਰੀ ਹੈ, ਉਸ ਗੱਲ ਦਾ ਅੰਦਾਜ਼ਾ ਇਸ ਗੱਲ ਤੋਂ ਹੀ ਲਗਾਇਆ ਜਾ ਸਕਦਾ ਹੈ ਕਿ ਉਹਨਾਂ ਦੇ ਪਾਰਟੀ ਦੇ ਕਨਵੀਨਰ ਨੂੰ ਰਾਜ ਸਭਾ ਭੇਜਣ ਵਾਸਤੇ ਇਸ ਸੀਟ ਦੇ ਨਾਲ ਜੋੜ ਕੇ ਦਿਖਾਇਆ ਜਾ ਰਿਹਾ ਹੈ ਕਿ ਬਹੁਤ ਜ਼ਰੂਰੀ ਹੈ। ਜੇ ਸੰਜੀਵ ਅਰੋੜਾ ਇਹ ਸੀਟ ਜਿੱਤਦੇ ਨੇ ਤਾਂ ਹੀ ਉਹ ਰਾਜ ਸਭਾ ਦੀ ਸੀਟ ਖਾਲੀ ਹੋਏਗੀ ਤੇ ਜੇ ਸੀਟ ਖਾਲੀ ਹੋਏਗੀ ਤਾਂ ਹੀ ਅਰਵਿੰਦ ਕੇਜਰੀਵਾਲ ਨੂੰ ਉੱਥੇ ਭੇਜਿਆ ਜਾ ਸਕੇਗਾ। ਸੋ ਇਸ ਤੋਂ ਇਲਾਵਾ ਵੀ ਜੇ ਆਪਾਂ ਦੇਖੀਏ ਕਿ ਚਾਹੇ ਉਸ ਨੂੰ ਇੱਕ ਪ੍ਰੋਪੇਗੈਂਡਾ ਹੀ ਮੰਨ ਲਈਏ ਕਿ ਕੇਜਰੀਵਾਲ ਦੇ ਰਾਜ ਸਭਾ ਜਾਣ ਵਾਸਤੇ ਇਹ ਸੀਟ ਜ਼ਰੂਰੀ ਹੈ, ਉਸ ਨੂੰ ਇੱਕ ਪਾਸੇ ਵੀ ਰੱਖ ਦਈਏ, ਤਾਂ ਵੀ ਆਮ ਆਦਮੀ ਪਾਰਟੀ ਵਾਸਤੇ ਇਹ ਸੀਟ ਜਿੱਤਣਾ ਉਨਾ ਹੀ ਜ਼ਰੂਰੀ ਹੈ, ਕਿਉਂਕਿ 2027 ਦੇ ਵਿੱਚ ਜੇ ਉਹਨਾਂ ਨੇ ਆਪਣਾ ਦਾਅਵਾ ਪੁਖਤਾ ਕਰਨਾ ਹੈ ਕਿ ਉਹ ਦੁਬਾਰਾ ਪੰਜਾਬ ਦੇ ਵਿੱਚ ਚੋਣਾਂ ਜਿੱਤ ਸਕਦੇ ਨੇ, ਤਾਂ ਇਹ ਸੁਨੇਹਾ ਇਸ ਚੋਣ ਤੋਂ ਹੀ ਦੇਣਾ ਪਏਗਾ, ਕਿਉਂਕਿ 2027 ਦੇ ਵਿੱਚ ਵੀ ਬਹੁਤਾ ਸਮਾਂ ਬਚਿਆ ਨਹੀਂ ਹੈ। ਤੇ ਇਸ ਚੋਣ ਦੇ ਵਿੱਚ ਜੋ ਲੋਕਾਂ ਦੀ ਆਵਾਜ਼ ਹੋਏਗੀ, ਜੋ ਲੋਕਾਂ ਦਾ ਫੈਸਲਾ ਹੋਏਗਾ, ਉਸ ਨੂੰ ਇੱਕ ਤਰੀਕੇ ਦਾ ਪਾਰਟੀ ਦੀ ਸੱਤਾ ਦੇ ਵਿੱਚ ਸਰਕਾਰ ਜੋ ਹੈ, ਉਹ ਸਰਕਾਰ ਦੀ ਪਰਫਾਰਮੈਂਸ ਦੇ ਉੱਤੇ ਕੀ ਰੈਫਰੈਂਡਮ ਹੈ, ਇਸ ਨੂੰ ਵੀ ਮੰਨ ਕੇ ਦੇਖਿਆ ਜਾਏਗਾ ਕਿ ਲੋਕ ਇਸ ਸਰਕਾਰ ਦੀ ਪਰਫਾਰਮੈਂਸ ਨੂੰ, ਕਾਰਗੁਜ਼ਾਰੀ ਨੂੰ ਕਿਸ ਤਰੀਕੇ ਨਾਲ ਦੇਖਦੇ ਨੇ। ਜੇ ਆਮ ਆਦਮੀ ਪਾਰਟੀ ਇਹ ਚੋਣ ਹਾਰ ਜਾਂਦੀ ਹੈ ਤਾਂ ਇਹ ਮੰਨਿਆ ਜਾਏਗਾ, ਇਹ ਪੱਕਾ ਹੋ ਜਾਏਗਾ ਕਿ ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਹੈ ਉਸ ਤੋਂ ਲੋਕ ਖੁਸ਼ ਨਹੀਂ ਹਨ ਤੇ ਉਹ ਜੋ ਬਦਲਾਵ ਦਾ ਐਕਸਪੈਰੀਮੈਂਟ ਉਹਨਾਂ ਵੱਲੋਂ ਕੀਤਾ ਗਿਆ ਸੀ ਉਸ ਤੋਂ ਨਿਰਾਸ਼ ਹੋ ਚੁੱਕੇ ਨੇ ਤੇ ਫਿਰ 2027 ਦੇ ਵਿੱਚ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਸਰਕਾਰ ਦੇ ਵਿੱਚ ਵਾਪਸ ਆਉਣਾ ਲਗਭਗ ਨਾਮੁਮਕਿਨ ਹੀ ਹੋ ਜਾਏਗਾ, ਕਿਉਂਕਿ ਇੱਕ ਸਾਲ ਦੇ ਵਕਫੇ ਦੇ ਵਿੱਚ ਜਿਹੜਾ ਹੁਣ ਬਚਿਆ ਹੈ, ਸਰਕਾਰ ਕਿੰਨਾ ਕੁ ਕੋਰਸ ਚੇਂਜ ਕਰ ਸਕਦੀ ਹੈ, ਕਿੰਨਾ ਕੁ ਆਪਣੇ ਆਪ ਨੂੰ ਬਦਲ ਕੇ ਕੀ ਕੁਝ ਹੋਰ ਕਰ ਸਕਦੀ ਹੈ ਕਿ ਉਹ ਲੋਕਾਂ ਦਾ ਦਿਲ ਜਿੱਤਣ ਦੇ ਵਿੱਚ ਕਾਮਯਾਬ ਹੋ ਜਾਏ। ਇਹ ਕੁਛ ਜ਼ਿਆਦਾ ਔਖਾ ਹੀ ਰਸਤਾ ਲੱਗੇਗਾ ਉਹਨਾਂ ਵਾਸਤੇ। ਲੇਕਿਨ ਜੇ ਆਮ ਆਦਮੀ ਪਾਰਟੀ ਇਹ ਚੋਣਾਂ ਜਿੱਤ ਜਾਂਦੀ ਹੈ, ਫਿਰ ਉਹ ਇਸ ਗੱਲ ਨੂੰ ਲੋਕਾਂ ਦੇ ਵਿੱਚ ਲੈ ਕੇ ਜਾ ਸਕੇਗੀ ਕਿ ਸਾਡੀ ਕਾਰਗੁਜ਼ਾਰੀ ਤੋਂ ਲੋਕ ਖੁਸ਼ ਹਨ, ਸਾਰੀਆਂ ਜ਼ਿਮਨੀ ਚੋਣਾਂ ਅਸੀਂ ਜਿੱਤੇ ਹਾਂ ਤੇ ਲੋਕ ਸਾਡੇ ਨਾਲ ਨੇ ਤੇ ਅਸੀਂ ਆਪਣੇ ਕੰਮ ਨੂੰ ਅੱਗੇ ਵਧਾ ਸਕਦੇ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ 2027 ਦੇ ਵਿੱਚ ਇੱਕ ਚੰਗਾ ਚੈਲੰਜ ਜਿਹੜਾ ਹੈ ਬਾਕੀ ਪਾਰਟੀਆਂ ਨੂੰ ਦੇਣ ਦੇ ਵਿੱਚ ਕਾਮਯਾਬ ਜ਼ਰੂਰ ਹੋਣ।
ਤੇ ਜਦੋਂ ਆਪਾਂ ਸਰਕਾਰ ਬਣਾਉਣ ਦੀ ਗੱਲ ਕਰਦੇ ਹਾਂ ਤਾਂ ਵਿਰੋਧੀ ਧਿਰ ਦੇ ਵਿੱਚ ਕਾਂਗਰਸ ਜਿਹੜੀ ਹੈ ਉਹ ਹੀ ਸਭ ਤੋਂ ਜ਼ਿਆਦਾ ਆਪਣੇ ਆਪ ਨੂੰ ਟੱਕਰ ਦੇਣ ਦੇ ਵਿੱਚ ਸਕਸ਼ਮ ਮੰਨ ਰਹੀ ਹੈ ਕਿ 27 ਦੇ ਵਿੱਚ ਟੱਕਰ ਅਸੀਂ ਦੇਵਾਂਗੇ। ਉਹਨਾਂ ਦਾ ਉਮੀਦਵਾਰ ਇਸ ਲੁਧਿਆਣਾ ਦੀ ਜ਼ਿਮਨੀ ਚੋਣ ਦੇ ਵਿੱਚ ਭਾਰਤ ਭੂਸ਼ਣ ਆਸ਼ੂ, ਉਹਨਾਂ ਨੂੰ ਵੀ ਕਾਫੀ ਲੰਮੇ ਸਮੇਂ ਤੋਂ ਐਲਾਨ ਦਿੱਤਾ ਗਿਆ ਹੈ। ਉਹ ਦੋ ਵਾਰ ਪਹਿਲਾਂ ਵੀ ਇਸੇ ਸੀਟ ਤੋਂ ਜੇਤੂ ਰਹਿ ਚੁੱਕੇ ਨੇ, ਐਮਐਲਏ ਰਹਿ ਚੁੱਕੇ ਹਨ, ਲੇਕਿਨ ਕਰਪਸ਼ਨ ਦੇ ਚਾਰਜਿਸ ਦੇ ਵਿੱਚ ਉਹ ਲੰਮਾ ਸਮਾਂ ਜੇਲ੍ਹ ਦੇ ਵਿੱਚ ਕੱਟ ਕੇ ਵੀ ਆਏ ਨੇ। ਉਸ ਕਰਪਸ਼ਨ ਦੇ ਚਾਰਜਿਸ ਨੂੰ ਕੀ ਉਹ ਆਪਣੇ ਫਾਇਦੇ ਵਾਸਤੇ ਇਸਤੇਮਾਲ ਕਰ ਸਕਦੇ ਨੇ ਜਾਂ ਉਹ ਕਰਪਸ਼ਨ ਦੇ ਚਾਰਜਿਸ ਉਹਨਾਂ ਨੂੰ ਨੁਕਸਾਨ ਪਹੁੰਚਾਉਣਗੇ, ਉਹ ਵੀ ਇਸ ਚੋਣਾਂ ਦੇ ਵਿੱਚ ਪਤਾ ਲੱਗ ਜਾਏਗਾ। ਜੋ ਉਹਨਾਂ ਵੱਲੋਂ ਬਾਰ-ਬਾਰ ਕਿਹਾ ਜਾ ਰਿਹਾ ਹੈ ਕਿ ਸਿਆਸੀ ਬਦਲਾਖੋਰੀ ਕਰਕੇ ਹੀ ਮੈਨੂੰ ਜੇਲ੍ਹ ਭੇਜਿਆ ਗਿਆ, ਅਦਾਲਤਾਂ ਵੱਲੋਂ ਵੀ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ ਹੈ, ਕੇਸ ਖਤਮ ਕਰ ਦਿੱਤੇ ਗਏ ਨੇ, ਇਸ ਚੀਜ਼ ਨੂੰ ਵੀ ਉਹ ਲੋਕਾਂ ਦੇ ਵਿੱਚ ਲੈ ਕੇ ਜਾਣਗੇ ਕਿ ਜੇ ਕੇਸ ਸੱਚੇ ਹੁੰਦੇ ਤਾਂ ਮੈਨੂੰ ਅਦਾਲਤਾਂ ਕਿਉਂ ਛੱਡਦੀਆਂ, ਮੇਰੇ ਨਾਲ ਤਾਂ ਧੱਕਾ ਹੋਇਆ ਹੈ, ਮੈਨੂੰ ਧੱਕੇ ਨਾਲ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਹੈ। ਤੇ ਉਸ ਚੀਜ਼ ਦੀ ਉਹ ਹਮਦਰਦੀ ਲੋਕਾਂ ਤੋਂ ਲੈ ਸਕਣਗੇ, ਉਹ ਹਮਦਰਦੀ ਵੋਟਾਂ ਦੇ ਵਿੱਚ ਬਦਲ ਜਾਏਗੀ, ਇਹ ਤਾਂ ਆਉਣ ਵਾਲਾ ਵਕਤ ਦੱਸੇਗਾ, ਲੇਕਿਨ ਇਸ ਚੀਜ਼ ਦੀ ਕੋਸ਼ਿਸ਼ ਜ਼ਰੂਰ ਹੋਏਗੀ। ਭਾਰਤ ਭੂਸ਼ਣ ਆਸ਼ੂ ਦੀ ਉਮੀਦਵਾਰੀ ਸਟਰੋਂਗ ਹੈ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਉਹ ਇਸੇ ਇਲਾਕੇ ਦੇ ਵਿੱਚੋਂ ਜਿੱਤ ਚੁੱਕੇ ਨੇ, ਇਸੇ ਇਲਾਕੇ ਦੇ ਵਿੱਚ ਲਗਾਤਾਰ ਕੰਮ ਕਰਦੇ ਰਹੇ ਨੇ, ਲੇਕਿਨ ਪਿਛਲੇ ਸਮੇਂ ਦੇ ਵਿੱਚ ਜਿਹੜੇ ਜਿਹੜੇ ਲੋਕ ਉਹਨਾਂ ਨਾਲੋਂ ਟੁੱਟ ਕੇ ਅੱਡ ਹੋਏ ਨੇ, ਨਾਰਾਜ਼ ਹੋਏ ਨੇ, ਇਹ ਸਮਾਂ ਭਾਰਤ ਭੂਸ਼ਣ ਆਸ਼ੂ ਉਹਨਾਂ ਦੇ ਘਰਾਂ ਵਿੱਚ ਜਾ ਕੇ ਉਹਨਾਂ ਨੂੰ ਮਨਾਉਣ ਦੀ ਵੀ ਕੋਸ਼ਿਸ਼ ਕਰ ਰਹੇ ਨੇ ਕਿ ਕਿਵੇਂ ਦੁਬਾਰਾ ਆਪਣੇ ਨਾਲ ਜੋੜਿਆ ਜਾ ਸਕੇ, ਆਪਣੀਆਂ ਟੁੱਟੀਆਂ ਹੋਈਆਂ ਵੋਟਾਂ ਨੂੰ ਦੁਬਾਰਾ ਆਪਣੇ ਨਾਲ ਜੋੜਿਆ ਜਾਵੇ। ਲੇਕਿਨ ਜੋ ਕਾਂਗਰਸ ਦੀ ਹੁਣ ਤੱਕ ਦੀ ਸਭ ਤੋਂ ਵੱਡੀ ਦਿੱਕਤ ਰਹੀ ਹੈ, ਪਰੇਸ਼ਾਨੀ ਰਹੀ ਹੈ, ਉਹ ਹੈ ਆਪਸੀ ਫੁੱਟ। ਵੋਟਰਾਂ ਨੂੰ ਤਾਂ ਸ਼ਾਇਦ ਉਹ ਆਪਣੇ ਨਾਲ ਜੋੜਨ ਦੇ ਵਿੱਚ ਸਫਲ ਹੋ ਜਾਣ, ਲੇਕਿਨ ਜਿਹੜੇ ਪਾਰਟੀ ਦੇ ਪ੍ਰਧਾਨ ਨੇ ਜਾਂ ਸੀਨੀਅਰ ਲੀਡਰ ਨੇ, ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਕਿਹਾ ਜਾ ਰਿਹਾ ਹੈ ਕਿ ਭਾਰਤ ਭੂਸ਼ਣ ਆਸ਼ੂ ਦੀ ਉਮੀਦਵਾਰੀ ਦਾ ਵਿਰੋਧ ਕੀਤਾ ਗਿਆ ਸੀ, ਲੇਕਿਨ ਇਸ ਵਿਰੋਧ ਦੇ ਬਾਵਜੂਦ ਵੀ ਜੇ ਰਾਹੁਲ ਗਾਂਧੀ ਨੇ ਭਾਰਤ ਭੂਸ਼ਣ ਆਸ਼ੂ ਨੂੰ ਟਿਕਟ ਦਿੱਤੀ ਹੈ, ਇਸ ਦਾ ਮਤਲਬ ਉਹ ਭਾਰਤ ਭੂਸ਼ਣ ਆਸ਼ੂ ਦੇ ਕਾਫੀ ਨੇੜੇ ਨੇ, ਕਲੋਜ਼ ਨੇ, ਤਾਂ ਹੀ ਉਹ ਟਿਕਟ ਲੈ ਕੇ ਆਉਣ ਦੇ ਵਿੱਚ ਕਾਮਯਾਬ ਹੋਏ ਨੇ। ਉਸ ਤੋਂ ਬਾਅਦ ਜੋ ਕੁਛ ਲੁਧਿਆਣਾ ਦੇ ਵਿੱਚ ਵਾਪਰਿਆ, ਘਟਿਆ, ਉਹਦੇ ਵਿੱਚ ਵੀ ਜਿਹੜੀਆਂ ਫੁੱਟ ਦੀਆਂ ਖਬਰਾਂ ਨੂੰ ਉਹਨੇ ਹੋਰ ਪੁਖਤਾ ਕੀਤਾ ਹੈ, ਫੁੱਟ ਨੂੰ ਅੱਗੇ ਵਧਾਇਆ ਹੈ, ਕੋਈ ਸੁਲ੍ਹਾ ਦੀ ਕੋਸ਼ਿਸ਼ ਜਿਹੜੀ ਹੈ ਉਹ ਨਹੀਂ ਕੀਤੀ ਗਈ। ਰਾਜਾ ਵੜਿੰਗ ਵੱਲੋਂ ਕੋਸ਼ਿਸ਼ ਹੋਈ, ਉਹ ਭਾਰਤ ਭੂਸ਼ਣ ਆਸ਼ੂ ਦੇ ਘਰ ਵੀ ਗਏ, ਲੇਕਿਨ ਭਾਰਤ ਭੂਸ਼ਣ ਆਸ਼ੂ ਘਰ ਵਿੱਚ ਉਹਨਾਂ ਨੂੰ ਨਹੀਂ ਮਿਲੇ। ਇਹ ਕਹਿ ਦਿੱਤਾ ਗਿਆ ਕਿ ਉਹ ਬਾਹਰ ਕਿਸੇ ਕੰਮ ਦੇ ਗਏ ਹੋਏ ਨੇ। ਸਾਰੇ ਮੀਡੀਆ ਚੈਨਲਾਂ ਦੇ ਸਾਹਮਣੇ, ਕੈਮਰਿਆਂ ਦੇ ਸਾਹਮਣੇ ਰਾਜਾ ਵੜਿੰਗ ਭਾਰਤ ਭੂਸ਼ਣ ਦੇ ਘਰ ਤੋਂ ਖਾਲੀ ਹੱਥ ਵਾਪਸ ਆਉਂਦੇ ਨੇ, ਬਿਨਾਂ ਮਿਲੇ ਵਾਪਸ ਆਉਂਦੇ ਨੇ। ਉਹਦੇ ਨਾਲ ਵੀ ਜਿਹੜੀ ਕਾਂਗਰਸ ਪਾਰਟੀ ਦੇ ਅੰਦਰ ਫੁੱਟ ਹੈ, ਉਸ ਨੂੰ ਸਾਰੇ ਲੋਕਾਂ ਦੇ ਸਾਹਮਣੇ ਲਿਆ ਕੇ ਖੜ੍ਹਾ ਕਰ ਦਿੱਤਾ ਗਿਆ।
ਚੋਣਾਂ ਦੇ ਵਿੱਚ ਜਿਹੜੀ ਡਿਊਟੀਆਂ ਲੱਗਦੀਆਂ ਨੇ ਪਾਰਟੀਆਂ ਦੀਆਂ, ਹਾਈ ਕਮਾਂਡ ਉਹ ਡਿਊਟੀਆਂ ਲਗਾਉਂਦੀਆਂ ਨੇ। ਉੱਥੇ ਵੀ ਭਾਰਤ ਭੂਸ਼ਣ ਆਸ਼ੂ ਵੱਲੋਂ ਆਪਣੇ ਹਾਈ ਕਮਾਂਡ ਨੂੰ ਕਿਹਾ ਗਿਆ ਕਿ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਦੀ ਡਿਊਟੀ ਮੇਰੇ ਇਲਾਕੇ ਦੇ ਵਿੱਚ ਨਾ ਲਗਾਈ ਜਾਵੇ। ਇਹਨਾਂ ਤੋਂ ਜਿਹੜਾ ਬਾਗੀ ਧੜਾ ਹੈ ਜਾਂ ਇਹਨਾਂ ਤੋਂ ਉਲਟ ਧੜਾ ਹੈ, ਜਿਹਦੇ ਵਿੱਚ ਰਾਣਾ ਗੁਰਜੀਤ ਵੀ ਸ਼ਾਮਲ ਨੇ, ਉਹਨਾਂ ਦੀ ਡਿਊਟੀ ਇਸ ਇਲੈਕਸ਼ਨ ਦੇ ਵਿੱਚ ਲਗਾਈ ਗਈ ਹੈ। ਇਸ ਤੋਂ ਇਹ ਗੱਲ ਸਾਫ਼ ਕਰ ਦਿੱਤੀ ਗਈ ਹੈ ਕਿ ਪ੍ਰਧਾਨ ਤੇ ਸੀਨੀਅਰ ਜਿਹੜੇ ਲੀਡਰ ਨੇ, ਐਲਓਪੀ ਨੇ, ਉਹਨਾਂ ਤੋਂ ਉਲਟ ਹੋ ਕੇ ਇਹ ਇਲੈਕਸ਼ਨ ਲੜੀ ਜਾਏਗੀ ਤੇ ਜਿੱਤ ਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਪਾਰਟੀ ਦੇ ਵਿੱਚ ਉਹਨਾਂ ਦਾ ਧੜਾ ਹੁਣ ਹਾਵੀ ਨਹੀਂ ਹੈ। ਪਾਰਟੀ ਦੇ ਵਿੱਚ ਪ੍ਰਧਾਨ ਦੇ ਅਹੁਦੇ ਦੇ ਉੱਤੇ ਰਾਜਾ ਵੜਿੰਗ ਦੀ ਪੋਜੀਸ਼ਨ ਨੂੰ ਖਤਰਾ ਹੈ। ਜਿਹੜੇ ਬਾਕੀ ਪਾਰਟੀ ਦੇ ਲੀਡਰ ਨੇ, ਉਹ ਉਹਨਾਂ ਦੀ ਕੰਮਕਾਜ ਤੋਂ ਖੁਸ਼ ਨਹੀਂ ਹਨ। ਇਸ ਤਰ੍ਹਾਂ ਦਾ ਸੰਕੇਤ ਜ਼ਰੂਰ ਦਿੱਤਾ ਜਾਏਗਾ। ਲੇਕਿਨ ਇਹ ਜਿਹੜੀ ਆਪਸੀ ਫੁੱਟ ਹੈ, ਆਪਸੀ ਟਕਰਾਅ ਹੈ, ਇਹਦੇ ਨਾਲ ਕੀ ਭਾਰਤ ਭੂਸ਼ਣ ਆਸ਼ੂ ਦੀ ਪੋਜੀਸ਼ਨ ਕਮਜ਼ੋਰ ਨਹੀਂ ਹੋਏਗੀ? ਰਾਜਾ ਵੜਿੰਗ ਇੱਥੋਂ ਹੀ ਐਮਪੀ ਹਨ, ਉਹਨਾਂ ਨਾਲ ਵੀ ਕੁਝ ਲੀਡਰ ਜਿਹੜੇ ਨੇ ਇਸ ਸਮੇਂ ਦੇ ਦੌਰਾਨ ਜੁੜ ਚੁੱਕੇ ਹੋਣਗੇ। ਧੜੇਬੰਦੀ ਕੀ ਇਸ ਹਲਕੇ ਦੇ ਵਿੱਚ ਵੋਟਾਂ ਨੂੰ ਵੀ ਪ੍ਰਭਾਵਿਤ ਕਰੇਗੀ ਕਿ ਕਾਂਗਰਸ ਦੀਆਂ ਵੋਟਾਂ ਵੰਡੀਆਂ ਜਾਣਗੀਆਂ? ਇਹ ਵੀ ਆਉਣ ਵਾਲਾ ਵਕਤ ਹੀ ਦੱਸੇਗਾ। ਲੇਕਿਨ ਜੋ ਕੈਂਪੇਨ ਕਾਂਗਰਸ ਪਾਰਟੀ ਵੱਲੋਂ ਚਲਾਈ ਜਾ ਰਹੀ ਹੈ, ਉਹ ਬਹੁਤੀ ਸੰਜੀਦਾ ਨਹੀਂ ਜਾਪਦੀ। ਜਿਵੇਂ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ ਕਿ ਸੁਨੀਲ ਜਾਖੜ ਨੂੰ ਭਾਜਪਾ ਇੱਥੋਂ ਇਲੈਕਸ਼ਨ ਲੜਾਵੇ, ਕਦੇ ਰਾਜਾ ਵੜਿੰਗ ਵੱਲੋਂ ਕਿਹਾ ਜਾਂਦਾ ਹੈ ਕਿ ਸੁਨੀਲ ਜਾਖੜ ਨੂੰ ਅਬੋਹਰ ਦੇ ਵਿੱਚੋਂ ਮੈਂ ਚੈਲੰਜ ਕਰਦਾ ਹਾਂ। ਉਹਦੇ ਨਾਲ ਕੋਈ ਬਹੁਤਾ ਸੰਜੀਦਾ ਸਾਈਨ ਨਹੀਂ ਜਾ ਰਿਹਾ ਲੋਕਾਂ ਦੇ ਵਿੱਚ ਕਿ ਇਹ ਪਾਰਟੀ ਜਿਹਨੂੰ ਕਹਿੰਦੇ ਨੇ ਕਿ ਸੰਜੀਦਗੀ ਨਾਲ ਇਹ ਇਲੈਕਸ਼ਨ ਲੜਨਾ ਚਾਹੁੰਦੀ ਹੈ, ਸੀਰੀਅਸ ਹੈ ਇਸ ਇਲੈਕਸ਼ਨ ਨੂੰ ਲੈ ਕੇ। ਇਸ ਤਰ੍ਹਾਂ ਦਾ ਪ੍ਰਭਾਵ ਲੋਕਾਂ ਦੇ ਵਿੱਚ ਨਹੀਂ ਜਾ ਰਿਹਾ ਹੈ। ਕਾਂਗਰਸ ਨੂੰ ਆਪਣੀ ਕੈਂਪੇਨ ਨੂੰ ਸੰਜੀਦਾ ਬਣਾਉਣਾ ਪਏਗਾ, ਪ੍ਰਭਾਵਸ਼ਾਲੀ ਬਣਾਉਣਾ ਪਏਗਾ, ਜੇ ਉਹ ਆਮ ਆਦਮੀ ਪਾਰਟੀ ਤੋਂ ਇਹ ਸੀਟ ਦੁਬਾਰਾ ਜਿੱਤਣਾ ਚਾਹੁੰਦੇ ਨੇ। ਲੇਕਿਨ ਇਹ ਦਰਸਾ ਕੇ ਕਿ ਸਾਡੀ ਲੜਾਈ ਭਾਜਪਾ ਨਾਲ ਹੈ, ਆਮ ਆਦਮੀ ਪਾਰਟੀ ਨਾਲ ਨਹੀਂ ਹੈ, ਉਹ ਕੀ ਆਪਣੀ ਕੈਂਪੇਨ ਸਹੀ ਦਿਸ਼ਾ ਵਿੱਚ ਲੈ ਕੇ ਜਾ ਰਹੇ ਨੇ, ਇਸ ਤੇ ਸਵਾਲੀਆ ਨਿਸ਼ਾਨ ਉੱਠਣੇ ਲਾਜ਼ਮੀ ਹੈ। ਹੁਣ ਗੱਲ ਭਾਜਪਾ ਦੀ ਕਰਦੇ ਹਾਂ। ਭਾਜਪਾ ਵੱਲੋਂ ਹਜੇ ਤੱਕ ਉਮੀਦਵਾਰ ਨਹੀਂ ਐਲਾਨਿਆ ਗਿਆ ਸੀ। ਹੋ ਸਕਦਾ ਹੈ ਅੱਜ ਸ਼ਾਮ ਤੱਕ ਜਾਂ ਕੱਲ੍ਹ ਉਹ ਆਪਣਾ ਉਮੀਦਵਾਰ ਐਲਾਨ ਦੇਣ, ਕਿਉਂਕਿ ਨਾਮਜ਼ਦਗੀਆਂ ਭਰਨੀਆਂ ਕੱਲ੍ਹ ਤੋਂ ਸ਼ੁਰੂ ਹੋ ਜਾਣਗੀਆਂ। ਹੁਣ ਤਾਂ ਉਮੀਦਵਾਰ ਦੇਣਾ ਹੀ ਪਏਗਾ। ਲੇਕਿਨ ਕੀ ਇਹ ਭਾਜਪਾ ਦੇ ਵਾਸਤੇ ਇੱਕ ਕਮਜ਼ੋਰੀ ਦਾ ਜਿਹੜਾ ਹੈ, ਕੀ ਇਹ ਕਮਜ਼ੋਰੀ ਸਾਬਤ ਹੋਏਗਾ ਕਿ ਉਹ ਆਪਣਾ ਉਮੀਦਵਾਰ ਇੰਨੀ ਜ਼ਿਆਦਾ ਦੇਰ ਨਹੀਂ ਦੇ ਸਕੇ, ਜਦੋਂ ਕਿ ਮੁੱਖ ਧਿਰਾਂ ਜਿਹੜੀਆਂ ਨੇ ਉਹ ਉਮੀਦਵਾਰ ਐਲਾਨ ਚੁੱਕੀਆਂ ਨੇ? ਇਹ ਦੇਖਣ ਨੂੰ ਮਿਲੇਗਾ ਸਾਨੂੰ ਕਿ ਵੋਟਾਂ ਦੇ ਵਿੱਚ ਇਹਦਾ ਕਿੰਨਾ ਕੁ ਅਸਰ ਪਏਗਾ। ਲੇਕਿਨ ਰਵਨੀਤ ਬਿੱਟੂ ਇਸ ਨੂੰ ਜ਼ਰੂਰ ਇਸ ਤਰੀਕੇ ਨਾਲ ਲੈ ਕੇ ਜਾਣਗੇ ਕਿ ਉਹਨਾਂ ਦਾ ਵਕਾਰ ਦਾਅ ਤੇ ਲੱਗਿਆ ਹੋਇਆ ਹੈ। ਜੋ ਉਹ ਦਾਅਵਾ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਪੇਸ਼ ਕਰ ਰਹੇ ਨੇ ਕਿ ਉਹ ਭਾਜਪਾ ਦਾ ਮੁੱਖ ਮੰਤਰੀ ਦਾ ਚਿਹਰਾ ਨੇ, ਉਹਨਾਂ ਵੱਲੋਂ ਪ੍ਰਧਾਨ ਮੰਤਰੀ ਨਾਲ ਵੀ ਇੱਕ 40 ਮਿੰਟ ਲੰਬੀ ਮੀਟਿੰਗ ਕੀਤੀ ਗਈ। ਉਸ ਮੀਟਿੰਗ ਦੇ ਵਿੱਚ ਵੀ ਲੁਧਿਆਣਾ ਦੀ ਚੋਣ ਤੇ ਚਰਚਾ ਹੋਈ, ਉਮੀਦਵਾਰ ਤੇ ਚਰਚਾ ਹੋਈ।
ਉਹ ਜ਼ਰੂਰ ਮਜ਼ਬੂਤ ਹੋ ਜਾਏਗਾ। ਜੇ ਭਾਜਪਾ ਲੁਧਿਆਣਾ ਦੀ ਜ਼ਿਮਨੀ ਚੋਣ ਇੱਥੋਂ ਜਿੱਤਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ ਤਾਂ ਰਵਨੀਤ ਬਿੱਟੂ ਜਿਹੜੇ ਨੇ ਉਹਨਾਂ ਵਾਸਤੇ ਇੱਕ ਬਹੁਤ ਚੰਗੀ ਖਬਰ ਹੋਏਗੀ, ਉਹਨਾਂ ਦਾ ਦਾਅਵਾ ਬਹੁਤ ਮਜ਼ਬੂਤ ਹੋ ਜਾਏਗਾ। ਲੇਕਿਨ ਜੇ ਇਹ ਸੀਟ ਉਹ ਹਾਰ ਜਾਂਦੇ ਨੇ ਤਾਂ ਆਪਣੇ ਘਰ ਤੋਂ, ਜਿੱਥੋਂ ਉਹ ਐਮਪੀ ਰਹਿੰਦੇ ਆਏ ਨੇ, ਚੁਣੇ ਜਾਂਦੇ ਰਹੇ ਨੇ, ਉੱਥੋਂ ਜੇ ਉਹ ਸੀਟ ਹਾਰ ਜਾਂਦੇ ਨੇ, ਭਾਜਪਾ ਨੂੰ ਜਿਤਾ ਨਹੀਂ ਸਕਦੇ, ਫਿਰ ਜ਼ਰੂਰ ਕਿਤੇ ਨਾ ਕਿਤੇ ਉਹਨਾਂ ਦੇ ਦਾਅਵੇ ਜਿਹੜੇ ਨੇ ਉਹ ਉਸ ਤੇ ਸੱਟ ਜ਼ਰੂਰ ਵੱਜੇਗੀ, ਉਸ ਤੇ ਸਵਾਲੀਆ ਨਿਸ਼ਾਨ ਜ਼ਰੂਰ ਉੱਠਣਗੇ ਕਿ ਜੇ ਉਹ ਆਪਣੇ ਘਰ ਦੇ ਵਿੱਚ ਆਪਣੀ ਸੀਟ ਉੱਥੋਂ ਨਹੀਂ ਜਿਤਾ ਸਕੇ ਭਾਜਪਾ ਨੂੰ, ਤਾਂ ਪੂਰੇ ਪੰਜਾਬ ਦੇ ਵਿੱਚ ਭਾਜਪਾ ਨੂੰ ਕਿਵੇਂ ਜਿਤਾ ਪਾਉਣਗੇ। ਸੋ ਉਮੀਦਵਾਰ ਕੌਣ ਹੋਏਗਾ, ਇਹ ਤਾਂ ਆਉਣ ਵਾਲੇ ਕੁਝ ਦਿਨਾਂ 'ਚ ਪਤਾ ਲੱਗੇਗਾ, ਲੇਕਿਨ ਇਹ ਗੱਲ ਪੱਕੀ ਹੈ ਕਿ ਭਾਜਪਾ ਬੜੀ ਸ਼ਿੱਦਤ ਦੇ ਨਾਲ ਇਹ ਲੜਾਈ ਲੜੇਗੀ, ਪੂਰੀ ਜਾਨ ਲਗਾ ਕੇ ਇਹ ਲੜਾਈ ਲੜੇਗੀ, ਕਿਉਂਕਿ ਜੇ 2027 ਦੇ ਵਿੱਚ ਭਾਜਪਾ ਦੀ ਸਰਕਾਰ ਬਣਾਉਣ ਦਾ ਦਾਅਵਾ ਕਰਦੀ ਹੈ ਜਾਂ ਇਹ ਕਹਿੰਦੀ ਹੈ ਕਿ ਮੁੱਖ ਜਿਹੜਾ ਮੁਕਾਬਲਾ ਹੈ ਸਾਡਾ ਤੇ ਆਮ ਆਦਮੀ ਪਾਰਟੀ ਦਾ ਹੀ ਹੋਏਗਾ, ਤਾਂ ਉਹਨੂੰ ਇਸ ਲੁਧਿਆਣਾ ਦੀ ਜ਼ਿਮਨੀ ਚੋਣ ਦੇ ਵਿੱਚ ਵੀ ਕਰਕੇ ਦਿਖਾਉਣਾ ਪਏਗਾ ਕਿ ਵਾਕਿਆ ਹੀ ਉਹ ਟੱਕਰ ਦੇ ਸਕਦੇ ਨੇ, ਉਹ ਮੁਕਾਬਲਾ ਪੰਜਾਬ ਦੇ ਵਿੱਚ ਕਰ ਸਕਦੇ ਨੇ ਆਮ ਆਦਮੀ ਪਾਰਟੀ ਦਾ ਤੇ ਉਸ ਨੂੰ ਹਰਾ ਵੀ ਸਕਦੇ ਨੇ। ਉਹ ਦਾਅਵਾ ਕਿੰਨਾ ਪੁਖਤਾ ਹੈ, ਕਿੰਨਾ ਸਟਰੋਂਗ ਹੈ, ਉਹ ਇੱਥੋਂ ਹੀ ਪਤਾ ਚੱਲੇਗਾ ਕਿ ਲੁਧਿਆਣਾ ਦੀ ਜ਼ਿਮਨੀ ਚੋਣ ਦੇ ਵਿੱਚ ਉਹ ਕਿਸ ਤਰ੍ਹਾਂ ਦੀ ਪਰਫਾਰਮੈਂਸ ਕਰਦੇ ਨੇ। ਜੇ ਉਹ ਸੀਟ ਜਿੱਤ ਜਾਂਦੇ ਨੇ ਤਾਂ ਉਹ ਦਾਅਵਿਆਂ ਨੂੰ ਬਲ ਮਿਲੇਗਾ, ਉਹ ਦਾਅਵੇ ਜਿਹੜੇ ਨੇ ਹੋਰ ਪੁਖਤਾ ਹੋ ਕੇ ਉੱਭਰਨਗੇ, ਬਾਕੀ ਸੀਟਾਂ ਦੇ ਵਿੱਚ ਵੀ ਉਸ ਦਾ ਅਸਰ ਜਾਣਾ ਜਿਹੜਾ ਹੈ ਉਹ ਲਾਜ਼ਮੀ ਹੈ। ਲੇਕਿਨ ਜੇ ਇਹ ਸੀਟ ਉਹ ਹਾਰ ਜਾਂਦੇ ਨੇ, ਵੋਟਾਂ ਉਸ ਪੱਧਰ ਤੇ ਨਹੀਂ ਲੈ ਕੇ ਜਾ ਪਾਉਂਦੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਲੜਾਈ ਹੈ ਉਹ ਫਿਰ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਹੀ ਰਹੇਗੀ। ਭਾਜਪਾ ਸ਼ਾਇਦ ਉਹਦੇ ਵਿੱਚ ਬਹੁਤਾ ਜ਼ਿਆਦਾ ਫਰਕ ਨਾ ਪਾ ਸਕੇ। ਅਕਾਲੀ ਦਲ ਵੱਲੋਂ ਵੀ ਉਮੀਦਵਾਰ ਐਲਾਨਿਆ ਜਾ ਚੁੱਕਿਆ ਹੈ, ਪਰਉਪਕਾਰ ਸਿੰਘ ਘੁੰਮਣ, ਜੋ ਕਿ ਲੁਧਿਆਣਾ ਬਾਰ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਨੇ। ਉਹਨਾਂ ਦਾ ਨਾਮ ਸ਼ਾਇਦ ਪੰਜਾਬ ਦੇ ਵਿੱਚ ਬਹੁਤਿਆਂ ਨੇ ਨਾ ਸੁਣਿਆ ਹੋਵੇ, ਕੋਈ ਬਹੁਤ ਵੱਡੇ ਉਮੀਦਵਾਰ ਜਾਂ ਪੋਲੀਟੀਕਲ ਆਗੂ ਉਹ ਨਹੀਂ ਹਨ, ਲੇਕਿਨ ਉਹਨਾਂ ਨਾਲੋਂ ਜ਼ਿਆਦਾ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਹੈ ਵਕਾਰ ਉਹ ਦਾਅ 'ਤੇ ਲੱਗਿਆ ਹੋਇਆ ਹੈ। ਦੁਬਾਰਾ ਆਪਣੇ ਆਪ ਨੂੰ ਅਕਾਲੀ ਦਲ ਦਾ ਪ੍ਰਧਾਨ ਥਾਪਣ ਦੇ ਬਾਅਦ ਸੁਖਬੀਰ ਸਿੰਘ ਬਾਦਲ ਦਾ ਇਹ ਪਹਿਲਾ ਟੈਸਟ ਹੋਏਗਾ ਕਿ ਲੋਕ ਉਹਨਾਂ ਨੂੰ ਕਿਸ ਤਰੀਕੇ ਨਾਲ ਦੇਖਦੇ ਨੇ, ਕੀ ਅਕਾਲੀ ਦਲ ਦੇ ਉਹ ਲੈਜੀਟੀਮੇਟ ਲੀਡਰ ਨੇ ਜਾਂ ਜਿਹੜਾ ਬਾਗੀ ਦਲ ਹੈ ਜੋ ਉਹਨਾਂ ਨੂੰ ਬਾਰ-ਬਾਰ ਚੁਣੌਤੀ ਦੇ ਰਿਹਾ ਹੈ ਉਹ ਕਾਮਯਾਬ ਹੋਵੇਗਾ। ਇਹ ਅਕਾਲੀ ਦਲ ਨੂੰ ਕਿੰਨੀਆਂ ਵੋਟਾਂ ਪੈਂਦੀਆਂ ਨੇ ਉਸ ਦੇ ਉੱਤੇ ਹੀ ਨਿਰਭਰ ਕਰੇਗਾ। ਇਹ ਸੀਟ ਤੋਂ ਪਹਿਲਾਂ ਮਹੇਸ਼ਇੰਦਰ ਗਰੇਵਾਲ 1997 ਦੇ ਵਿੱਚ ਐਮਐਲਏ ਰਹੇ ਨੇ, ਅਕਾਲੀ ਦਲ ਵੱਲੋਂ ਜਿੱਤੇ ਸੀ। ਹਰੀਸ਼ ਢਾਂਡਾ 2007 ਦੇ ਵਿੱਚ ਇੱਥੋਂ ਐਮਐਲਏ ਰਹੇ ਨੇ। ਦੋ ਵਾਰ ਅਕਾਲੀ ਦਲ ਨੇ ਇਹ ਸੀਟ ਜਿੱਤੀ ਹੈ, ਲੇਕਿਨ ਉਸ ਤੋਂ ਬਾਅਦ ਉਹਨਾਂ ਦੀ ਪਰਫਾਰਮੈਂਸ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਹੈ ਕਿ 10,000 ਵੋਟਾਂ ਉਹਨਾਂ ਨੂੰ 2022 ਦੇ ਵਿੱਚ ਮਿਲੀਆਂ। ਉਸ ਤੋਂ ਪਹਿਲਾਂ ਜਿਹੜੀ ਇਹ ਸੀਟ ਹੈ ਭਾਜਪਾ ਨੇ ਲੜੀ ਹੈ, ਗਠਬੰਧਨ ਦੇ ਵਿੱਚ ਇਹ ਸੀਟ ਉਹਨਾਂ ਨੂੰ ਦੇ ਦਿੱਤੀ ਗਈ ਸੀ, ਅਕਾਲੀ ਦਲ ਇੱਥੋਂ ਸੀਟ ਜਿਹੜੀ ਹੈ ਚੋਣਾਂ ਨਹੀਂ ਲੜਦਾ ਰਿਹਾ। ਹੁਣ ਕੀ ਦੁਬਾਰਾ ਮਜ਼ਬੂਤੀ ਨਾਲ ਅਕਾਲੀ ਦਲ ਉੱਭਰ ਪਾਏਗਾ, ਜੇ ਇਹ ਚੋਣਾਂ ਦੇ ਵਿੱਚੋਂ ਪਰਫਾਰਮੈਂਸ ਵਧੀਆ ਦੇਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ, ਜੇ ਉਹ ਵੋਟਾਂ ਚੰਗੀਆਂ ਲੈ ਕੇ ਦਿਖਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ, ਤਾਂ ਉਹ ਦਾਅਵਾ ਇਹ ਜਿਹੜਾ ਉਹ ਕਰ ਰਹੇ ਨੇ ਕਿ ਅਸਲੀ ਅਕਾਲੀ ਦਲ ਦੇ ਪ੍ਰਧਾਨ ਉਹੀ ਨੇ ਜਾਂ ਉਹਨਾਂ ਦੀ ਪ੍ਰਧਾਨਗੀ ਵਾਲਾ ਅਕਾਲੀ ਦਲ ਹੀ ਅਸਲੀ ਅਕਾਲੀ ਦਲ ਹੈ, ਉਹ ਤਾਂ ਹੀ ਮਜ਼ਬੂਤ ਹੋ ਪਾਏਗਾ ਜੇ ਉਹਨਾਂ ਦੀ ਲੁਧਿਆਣਾ ਜ਼ਿਮਨੀ ਦੇ ਵਿੱਚ ਪਰਫਾਰਮੈਂਸ ਚੰਗੀ ਰਹਿੰਦੀ ਹੈ। ਜੇ ਜਲੰਧਰ ਜਾਂ ਬਾਕੀ ਜ਼ਿਮਨੀ ਚੋਣਾਂ ਦੇ ਵਿੱਚ ਜੋ ਉਹਨਾਂ ਦੀਆਂ ਪਰਫਾਰਮੈਂਸਾਂ ਹੁਣ ਤੱਕ ਹੁੰਦੀਆਂ ਆਈਆਂ ਨੇ, ਜੇ ਉਸੇ ਤਰੀਕੇ ਨਾਲ ਹੀ ਅਕਾਲੀ ਦਲ ਦਾ ਜਿਹੜਾ ਵੋਟਾਂ ਦਾ ਚਲਨ ਹੈ ਉਹ ਚੱਲਦਾ ਰਿਹਾ, ਤਾਂ ਫਿਰ ਸੁਖਬੀਰ ਬਾਦਲ ਦਾ ਪੰਜਾਬ ਦੀ ਰਾਜਨੀਤੀ ਦੇ ਵਿੱਚ ਭਵਿੱਖ ਕੀ ਹੋਵੇਗਾ, ਉਸ ਤੇ ਸਵਾਲੀਆ ਨਿਸ਼ਾਨ ਜ਼ਰੂਰ ਲੱਗਣਗੇ। ਜਿਹੜਾ ਬਾਗੀ ਧੜਾ ਹੈ ਉਹ ਕੀ ਇੱਥੇ ਆਪਣਾ ਕੋਈ ਉਮੀਦਵਾਰ ਉਤਾਰੇਗਾ, ਇਸ ਦੇ ਬਾਰੇ ਵੀ ਹਜੇ ਕੋਈ ਖਾਸ ਖਬਰ ਜਿਹੜੀ ਹੈ ਨਿਕਲ ਕੇ ਸਾਹਮਣੇ ਨਹੀਂ ਆਈ ਹੈ। ਉਹ ਆਪਣੀ ਭਰਤੀ ਦੇ ਵਿੱਚ ਰੁੱਝੇ ਹੋਏ ਨੇ। ਉਹਨਾਂ ਦੀ ਪੰਜ ਮੈਂਬਰੀ ਕਮੇਟੀ ਭਰਤੀ ਲਗਾਤਾਰ ਕਰ ਰਹੀ ਹੈ, ਬੜੇ ਜ਼ੋਰ ਸ਼ੋਰ ਨਾਲ ਕਰ ਰਹੀ ਹੈ। ਕਿਹਾ ਵੀ ਜਾ ਰਿਹਾ ਹੈ ਕਿ ਉਹਨਾਂ ਨੂੰ ਬਹੁਤ ਵਧੀਆ ਭਰਵਾਂ ਹੁੰਗਾਰਾ ਜਿਹੜਾ ਪੰਜਾਬ ਦੇ ਲੋਕਾਂ ਵੱਲੋਂ ਮਿਲ ਰਿਹਾ ਹੈ, ਲੇਕਿਨ ਉਹਦਾ ਟੈਸਟ ਜਿਹੜਾ ਹੈ ਵੋਟਾਂ ਦੇ ਵਿੱਚ, ਕੀ ਉਹ ਇਸ ਸਮੇਂ ਇੱਥੇ ਉਮੀਦਵਾਰ ਖੜ੍ਹਾ ਕਰਕੇ ਦਿਖਾਉਣਾ ਚਾਹੁਣਗੇ ਕਿ ਉਹ ਸੁਖਬੀਰ ਬਾਦਲ ਨਾਲੋਂ ਵੱਧ ਪ੍ਰਵਾਨਿਤ ਨੇ ਲੋਕਾਂ ਦੇ ਵਿੱਚ, ਤਾਂ ਸ਼ਾਇਦ ਉਹ ਟੈਸਟ ਇਸੇ ਵੇਲੇ ਹੀ ਕੀਤਾ ਜਾ ਸਕਦਾ ਹੈ। ਜੇ ਉਹ ਕੋਈ ਆਜ਼ਾਦ ਉਮੀਦਵਾਰ ਜਾਂ ਆਪਣੇ ਵੱਲੋਂ ਕੋਈ ਉਮੀਦਵਾਰ ਖੜ੍ਹਾ ਕਰ ਦੇਣ, ਤਾਂ ਉਸ ਜਿਹੜਾ ਅਕਾਲੀ ਦਲ ਦੇ ਵਿੱਚ ਕੌਣ ਲੋਕਾਂ ਦੇ ਵਿੱਚ ਪ੍ਰਵਾਨਿਤ ਹੈ, ਉਸ ਦਾ ਫੈਸਲਾ ਵੀ ਇਹਨਾਂ ਵੋਟਾਂ ਦੇ ਵਿੱਚ ਹੀ ਹੋ ਜਾਏਗਾ। ਨਹੀਂ ਤਾਂ ਫਿਰ ਐਸਜੀਪੀਸੀ ਦੀਆਂ ਚੋਣਾਂ ਤੱਕ ਇੰਤਜ਼ਾਰ ਕਰਨਾ ਪਏਗਾ ਕਿ ਕਿਹੜਾ ਅਸਲੀ ਅਕਾਲੀ ਦਲ ਹੈ, ਉਹ ਉਦੋਂ ਹੀ ਉੱਭਰੇਗਾ, ਉਦੋਂ ਹੀ ਪ੍ਰਮਾਣਿਤ ਹੋਏਗਾ। ਲੇਕਿਨ ਜੇ ਉਹ ਬਾਗੀ ਧੜਾ ਜਿਹੜਾ ਹੈ ਇਸ ਜ਼ਿਮਨੀ ਚੋਣ ਦੇ ਵਿੱਚ ਵੀ ਆਪਣਾ ਉਮੀਦਵਾਰ ਖੜ੍ਹਾ ਕਰਨ ਦਾ ਫੈਸਲਾ ਕਰਦਾ ਹੈ, ਤਾਂ ਫਿਰ ਸ਼ਾਇਦ ਲੋਕਾਂ ਦੇ ਸਾਹਮਣੇ ਇਸ ਸਵਾਲ ਦਾ ਜਵਾਬ ਇਹਨਾਂ ਲੁਧਿਆਣਾ ਦੀਆਂ ਜ਼ਿਮਨੀ ਚੋਣਾਂ ਦੇ ਵਿੱਚ ਹੀ ਮਿਲ ਜਾਏ। ਕਰਦੇ ਨੇ ਜਾਂ ਨਹੀਂ ਕਰਦੇ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਲੇਕਿਨ ਇੰਨਾ ਜ਼ਰੂਰ ਹੈ ਕਿ ਇਸ ਜਿਹੜੀਆਂ ਲੁਧਿਆਣਾ ਦੀਆਂ ਜ਼ਿਮਨੀ ਚੋਣ ਹੋਣ ਵਾਲੀ ਹੈ, 19 ਤਰੀਕ ਨੂੰ ਜਿਹੜੀਆਂ ਵੋਟਾਂ ਪੈਣਗੀਆਂ, ਉੱਥੇ ਲੜਾਈ ਜ਼ਰੂਰ ਜ਼ਬਰਦਸਤ ਹੋਏਗੀ। ਸਾਰੀਆਂ ਧਿਰਾਂ ਹੀ ਪੂਰਾ ਜ਼ੋਰ ਲਾਉਣਗੀਆਂ, ਪੂਰਾ ਮੁਕਾਬਲਾ ਹੋਏਗਾ ਤੇ ਸਾਰੀਆਂ ਹੀ ਧਿਰਾਂ ਦਾ ਭਵਿੱਖ ਜਿਹੜਾ ਹੈ ਇਸ ਚੋਣਾਂ ਦੇ ਨਤੀਜੇ ਦੇ ਉੱਪਰ ਡਿਪੈਂਡ ਕਰੇਗਾ, ਨਿਰਭਰ ਕਰੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਾਂ 2027 ਦੇ ਵਿੱਚ ਕਿਸ ਦੀ ਸਰਕਾਰ ਪੰਜਾਬ ਵਿੱਚ ਬਣੇਗੀ, ਕਿਹੜੀ ਪਾਰਟੀ ਉੱਭਰਦੀ ਹੈ, ਕਿਹੜੀ ਪਾਰਟੀ ਪਿੱਛੇ ਰਹਿ ਜਾਂਦੀ ਹੈ, ਉਹ ਲੁਧਿਆਣਾ ਦੀਆਂ ਜ਼ਿਮਨੀ ਚੋਣਾਂ ਹੀ ਜਿਹੜੀਆਂ ਨੇ ਉਹ ਤੈਅ ਕਰਨਗੀਆਂ। ਇਹ ਲਾਜ਼ਮੀ ਹੈ, ਇਹ ਪੱਕਾ ਹੈ। ਇਹ ਜਿਹੜਾ ਹੈ ਕੀ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਾਹਮਣੇ ਆਏਗਾ। 23 ਤਰੀਕ ਤੱਕ ਦਾ ਇੰਤਜ਼ਾਰ ਸਾਨੂੰ ਕਰਨਾ ਪਏਗਾ, ਜਦੋਂ ਇਹਨਾਂ ਚੋਣਾਂ ਦਾ ਨਤੀਜਾ ਸਾਡੇ ਸਾਹਮਣੇ ਹੋਏਗਾ। ਸੋ ਉਦੋਂ ਤੱਕ ਕੀ ਕੀ ਹੁੰਦਾ ਹੈ, ਕੀ ਨਵੀਂ ਗਤੀਵਿਧੀਆਂ ਹੁੰਦੀਆਂ ਨੇ, ਕਿਹੜੀ ਪਾਰਟੀ ਦਾ ਉਮੀਦਵਾਰ ਕੀ ਧਮਾਕਾ ਕਰਦਾ ਹੈ, ਇਹ ਲੈ ਕੇ ਤੁਹਾਡੇ ਰੂਬਰੂ ਜ਼ਰੂਰ ਹੁੰਦੇ ਰਹਾਂਗੇ। ਉਦੋਂ ਤੱਕ ਦੇ ਲਈ ਸਾਨੂੰ ਇਜਾਜ਼ਤ ਦਿਓ। ਧੰਨਵਾਦ।